ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰਾਮੂ ਵਾਲਾ ਹਰਚੋਕਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ ਚ ਪਸ਼ੂ ਆਉਂਦੇ ਰਹਿੰਦੇ ਤੇ ਪਹਿਲਾਂ ਵੀ ਆਪਣੇ ਚੈਨਲ ਤੇ ਕਈ ਵੀਡੀਓ ਅਪਲੋਡ ਨੇ। ਅੱਜ ਤਿੰਨ ਐਨੀਮਲ ਸੇਲ ਆ ਜੀ, ਦੋ ਤਾਜ਼ੀਆਂ ਸੂਈਆਂ, ਇੱਕ ਤੋਕੜ ਜੀ।
ਇੱਕ ਤੋਕੜਾ ਜੀ।
ਠੀਕ ਹੈ ਜੀ, ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵਿੱਕੀ ਹੈ, ਪਿੰਡ ਰਾਮੂ ਵਾਲਾ ਹਰਚੋਗਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
ਨੜਿਨਵੇਂ ਇੱਕ ਇਕਤਾਲੀ ਇਕੱਤੀ ਤਿੰਨ ਪਝੱਤਰ।
ਜਿਹੜੀ ਆਪਾਂ ਪਹਿਲਾਂ ਵੀਡੀਓ ਦੋ ਗਾਂਆਂ ਦੀ ਪਾਈ ਸੀ, ਵਹਿ ਗਈਆਂ ਸੀ?
ਹਾਂਜੀ ਹਾਂਜੀ, ਵਧੀਆ ਬਾਈ।
ਠੀਕ ਹੈ ਜੀ, ਤੇ ਇੱਕ ਨੰਬਰ ਬਈ ਐਚ ਐਫ ਤੋਂ ਹੀ ਕਰ ਲੈਨੇ ਸ਼ੁਰੂ। ਕੀ ਡਿਟੇਲ ਹੈ?
ਇਹ ਪਲੂਣ ਬੱਚੀ ਆ ਬਾਈ।
ਦੰਦੋ ਜੀ?
ਇਹ ਦੰਦ ਤਾਂ ਇਹ ਪੱਟ ਕੇ ਦੇਖੇ ਨੀ ਗੇ, ਮੇਰੇ ਖਿਆਲ ਦੰਦਾਂ ਚ ਉਦੋਂ ਦੀ ਹੋਊਗੀ।
ਠੀਕ ਹੈ ਜੀ।
ਤੇ ਵੀਹ ਕਿਲੋ ਦੁੱਧ ਤਿਆਰ ਆ ਜੀ।
ਵੀਹ ਕਿਲੋ। ਬੱਚਾ ਕੀ ਹੈ ਜੀ?
ਹਾਂਜੀ, ਬੱਚਾ ਬੱਚਾ ਪਿੱਛੇ।
ਮਗਰ ਬੱਚਾ ਤੁਸੀਂ ਦੇਖ ਸਕਦੇ ਹੋ, ਤੋੜ ਕੇ ਦਿਖਾ ਦਿਓ ਜੀ। ਦੋ ਵੱਜ ਕੇ ਤੇ ਅਠੱਤੀ ਮਿੰਟ ਹੋ ਗਿਆ ਵੀਡੀਓ ਬਣਾਉਣ ਦਾ ਸਮਾਂ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਆਪਾਂ ਕੰਡੇ ਜੋਕ ਕੇ ਦੇ ਦਾਂਗੇ ਜੀ ਵੀਹ ਕਿਲੋ? ਠੀਕ ਹੈ ਜੀ, ਵੀਹ ਕਿਲੋ ਬਾਈ ਕਹਿੰਦਾ ਆਪਾਂ ਕੰਡੇ ਜੋਕ ਕੇ ਦੇ ਦਾਂਗੇ। ਤਸੱਲੀ ਤੁਸੀਂ ਕਰਨੀ ਆ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ, ਚਾਹੇ ਛੇ ਟਾਈਮ ਚਵਾਈ ਕਰ ਲਿਓ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਨਿਖੜਵੇਂ ਹੱਥੀ ਚਵਾਈ ਵਾਲੇ। ਨੇੜੇ ਤੋਂ ਤੁਹਾਨੂੰ ਦਿਖਾ ਦਿੰਦੇ ਆ, ਸੋਹਣਾ ਗੁਲਾਬੀ ਥਣ ਆ, ਕੋਈ ਖੋਟ ਛਾਂਕ ਨਹੀਂ, ਚਾਰ ਹੀ ਥਣ ਆ, ਉਹ ਵੀ ਗੈਪ ਤੇ ਲੱਗੇ ਵੇ। ਬਾਕੀ ਰੰਗ ਰੂਪ ਦੀ ਕਰਮ ਵਾਲੀ ਚੰਗੀ ਆ, ਕੱਦ ਕਾਠ ਤੇ ਵਜਨ ਵਾਲੀ ਆ। ਮਗਰ ਬੱਚਾ ਵੱਛਾ ਇਹ ਚੈੱਕ ਕਰ ਸਕਦੇ ਹੋ ਤੁਸੀਂ। ਥਣਾਂ ਦੀ ਓਕੇ ਆ ਬਾਈ?
ਹਾਂਜੀ, ਪੂਰੀ ਓਕੇ ਆ ਜੀ।
ਠੀਕ ਆ, ਮੁੱਲ ਬਾਈ ਇਹਦਾ?
ਮੁੱਲ ਬਾਈ ਲੈਣ ਦੇਣ ਯਾਰ ਚੁਰੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਹੋ ਜੂ ਮਾੜਾ ਮੋਟਾ ਉੱਨੀ ਇੱਕੀ?
ਕਰ ਦਿਆਂਗੇ ਮਾਨਤਾ ਨਾਲ ਇਹਦਾ ਕਰ ਦਿਆਂਗੇ।
ਠੀਕ ਆ ਜੀ। ਬਾਈ ਕਹਿੰਦਾ ਚੁਰੰਜਾ ਹਜ਼ਾਰ ਰੁਪਈਆ ਮੁੱਲ ਆ, ਬਾਕੀ ਮਾਣ ਤਾਣ ਹੋ ਜਾਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ। ਦੋ ਨੰਬਰ। ਇਹਦੀ ਕੀ ਡਿਟੇਲ ਹੈ ਜੀ?
ਇਹ ਵੀਰੇ ਬਾਰਾਂ ਕਿਲੋ ਦੁੱਧ ਦੇ ਥੱਲੇ।
ਠੀਕ ਆ ਜੀ।
ਇਹ ਦੋ ਦਿਨ ਹੋ ਗਏ ਹੀਟ ਚ ਆਈ ਹੋਈ ਆ।
ਠੀਕ ਆ ਜੀ।
ਤੇ ਅੱਜ ਇਹਦੇ ਟੀਕਾ ਭਰਾ ਦਿਆਂਗੇ ਸ਼ਾਮ ਨੂੰ, ਤੇ ਹੁਣ ਇਸ ਟਾਈਮ ਦੁੱਧ ਨੌ ਕਿਲੋ ਤਿਆਰ ਆ।
ਯਾਨੀ ਅੱਜ ਦਾ ਦੁੱਧ ਨੌ ਕਿਲੋ ਆ।
ਨੌ ਕਿਲੋ ਤਿਆਰ ਆ।
ਠੀਕ ਆ ਜੀ, ਤੇ ਕਿੰਨਵੇਂ ਸੂਏ ਸੂਈ ਵੀ ਹੈ ਜੀ?
ਇਹ ਦੂਜੇ ਸੂਏ ਸੂਈ ਆ ਬਾਈ।
ਤੋਰ ਕੇ ਦਿਖਾ ਦਿਓ ਜੀ। ਬਾਈ ਕਹਿੰਦਾ ਅੱਜ ਏ ਆਈ ਕਰਵਾਉਣੀ ਹੈ ਸ਼ਾਮ ਨੂੰ, ਤੇ ਦੂਜੇ ਸੂਏ ਸੂਈ ਹੋਈ ਆ। ਦੁੱਧ ਬਾਰਾਂ ਕਿਲੋ ਸੀ, ਪਰ ਹੀਟ ਚ ਆਉਣ ਕਰਕੇ ਥੋੜਾ ਜਿਹਾ ਘਟ ਗਈ ਆ। ਜਿਹੜਾ ਅੱਜ ਦਾ ਦੁੱਧ ਆ ਉਹ ਨੈਟ ਨੌ ਕਿਲੋ ਤਿਆਰ ਆ ਭਾਂਡੇ ਵਾਲਾ। ਤਸੱਲੀ ਆ ਕੇ ਕਰ ਲਿਓ, ਦੋ ਟਾਈਮ ਚਵਾਈ ਕਰ ਲਿਓ, ਚਾਰ ਟਾਈਮ ਚਵਾਈ ਕਰ ਲਿਓ। ਥਣਾਂ ਦੀ ਓਕੇ ਆ ਜੀ?
ਪੂਰੀ ਓਕੇ ਥਣਾਂ ਦੀ।
ਠੀਕ ਹੈ, ਥਣਾਂ ਦੀ ਓਕੇ ਆ। ਚਾਰੇ ਥਣ ਗੈਪ ਤੇ ਲੱਗੇ ਨਿਖੜਵੇਂ ਸੋਹਣੇ ਹੱਥੀ ਚਵਾਈ ਵਾਲੇ। ਬਾਕੀ ਕੱਦ ਕਾਠ ਤੇ ਵਜਨ ਵਾਲੀ ਗਾਂ ਹੈ ਜੀ। ਦੁੱਧ ਤੁਹਾਡੀ ਸੇਵਾ ਦਾ ਅੱਗੇ, ਜਿਹੜਾ ਅੱਜ ਦੁੱਧ ਆ ਉਹ ਤੁਸੀਂ ਚਵਾਈ ਆਪ ਕਰ ਹੀ ਲੈਣੀ ਆ ਜੀ। ਇਹਦਾ ਮੁੱਲ ਬਾਈ?
ਇਹ ਲੈਣ ਦੇਣੀ ਬਾਈ ਹਜ਼ਾਰ ਦੀ ਦੇ ਦਾਂਗੇ।
ਠੀਕ ਆ ਜੀ, ਲੈਣ ਦੇਣ ਬਾਈ ਕਹਿੰਦਾ ਬਾਈ ਹਜ਼ਾਰ ਰੁਪਿਆ, ਮਾੜਾ ਮੋਟਾ ਛੋੜ ਛੱਪਾ ਉਹਦੇ ਚੋਂ ਕਰ ਦਾਂਗੇ। ਜਿਹੜੇ ਵੀਰ ਨੂੰ ਜਚਣਗੀਆਂ, ਤਸੱਲੀ ਪਰਖ ਤੁਸੀਂ ਕਰਨੀ ਹੈ, ਤੁਹਾਨੂੰ ਸਮਝ ਪੈਂਦਾ ਪਸ਼ੂ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਤਿੰਨ ਨੰਬਰ ਬਾਈ ਬਾਹਰ ਹੀ ਲੈ ਆਈ। ਇਹਦੀ ਕੀ ਡਿਟੇਲ ਆ ਜੀ ਤਿੰਨ ਨੰਬਰ ਦੀ?
ਇਹ ਵੀ ਅੱਜ ਹੋ ਗਏ ਹੁਣ ਇਹਨੂੰ ਸੱਤ ਤੋਂ ਅੱਠ ਦਿਨ ਹੋ ਗਏ ਸੂਈ ਨੂੰ।
ਠੀਕ ਆ ਜੀ।
ਇਹਦਾ ਕੜ ਚੱਲੀ ਜਾਂਦਾ ਬੈੜ ਦਾ।
ਥਣ ਚੱਲੀ ਜਾਂਦਾ।
ਇਹ ਪਲੂਣ ਵੱਛੀ ਹੈ ਜੀ।
ਦੰਦੋ ਜੀ?
ਦੰਦੋਂ ਚੌਗੀ ਹੈ ਜੀ।
ਠੀਕ ਆ ਜੀ, ਬੱਚਾ ਕੀ ਦਿੱਤਾ ਜੀ?
ਬੱਚਾ ਬੱਚਾ ਸੀ, ਉਹ ਮਰ ਗਿਆ ਬੱਚਾ, ਅੱਜ ਮਰ ਗਿਆ।
ਐਕਸਪਾਇਰੀ ਹੋ ਗਿਆ ਜੀ ਬੱਚਾ ਅੱਜ, ਚੈੱਕ ਕਰ ਸਕਦੇ ਹੋ। ਤੇ ਕਿੰਨਾ ਦੁੱਧ?
ਦੁੱਧ ਇਹ ਵੇਲੇ ਪੰਦਰਾਂ ਕਿਲੋ ਤਿਆਰ ਆ ਜੀ।
ਪੰਦਰਾਂ ਕਿਲੋ ਤਿਆਰ ਆ ਜੀ।
ਹਾਂਜੀ।
ਥਣਾਂ ਦੇ ਸਾਈਜ਼ ਬਹੁਤ ਸੋਹਣੇ, ਹੱਥੀ ਚਵਾਈ ਵਾਲਾ। ਬਾਕੀ ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ। ਹਜੇ ਲਗਭਗ ਚਾਰ ਘੰਟੇ ਚਵਾਈ ਚ ਬਾਕੀ ਨੇ। ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨਾ ਸੋਹਣਾ ਤਿਆਰ ਕੀਤਾ ਹੋਣਾ ਸੀ। ਪੰਦਰਾਂ ਕਿਲੋ ਭਾਂਡੇ ਵਾਲਾ ਤਿਆਰ ਆ। ਸੋਹਣਾ ਗੁਲਾਬੀ ਥਣ ਆ, ਕੱਦ ਵਜਨ ਵਾਲੀ ਆ, ਮੂੰਹ ਤੋਂ ਚਾਰ ਦੰਦ, ਚੈੱਕ ਤੁਸੀਂ ਕਰਨੀ ਆ। ਮਗਰ ਬੱਚਾ ਵੱਛਾ ਏ ਜੀ। ਜਿਹੜਾ ਦੁੱਧ ਆ ਚਵਾਈ ਤੁਸੀਂ ਕਰ ਲੈਣੀ ਆ, ਦੋ ਟਾਈਮ ਕਰ ਲਿਓ, ਚਾਰ ਟਾਈਮ ਕਰ ਲਿਓ। ਥਣਾਂ ਦੀ ਓਕੇ ਆ ਬਾਈ ਇਹ?
ਹਾਂਜੀ, ਪੂਰੀ ਓਕੇ ਥਣਾਂ ਤੇ ਜੀ।
ਠੀਕ ਹੈ ਜੀ, ਥਣਾਂ ਦੀ ਬਾਈ
ਥਣਾਂ ਦਾ ਭਾਵੇਂ ਆਪਣੇ ਪਸ਼ੂਆਂ ਨੂੰ ਹੱਥ ਵੀ ਨਾ ਲਾਇਆ ਕਰੇ ਕੋਈ ਵੀ ਗੱਲ।
ਠੀਕ ਹੈ ਜੀ, ਥਣਾਂ ਦੀ ਤਾਂ ਬਾਈ ਕਹਿੰਦਾ ਆਪਾਂ ਹੌਲੀ ਗਾਂ ਲੈਂਦੇ ਹੀ ਨਹੀਂ, ਥਣਾਂ ਦੀ ਗਾਰੰਟੀ ਆ। ਇਹਦਾ ਮੁੱਲ ਬਾਈ?
ਇਹ ਵੀ ਚੁਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਆ ਜੀ, ਚੁਤਾਲੀ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ। ਜਿਹਨੂੰ ਜਚਣਗੀਆਂ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।